ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਠੀਕ ਠਾਕ ਹੋ ਸਾਰੇ? ਹਾਂਜੀ, ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਲਦੇ ਆਂ। ਆਹ ਦੇਖੋ, ਹਾਂ ਦੇਖੋ ਜੀ, ਇਹ ਨੇ ਹਾਲਡੀ ਦੀਆਂ ਟਿੰਡਾਂ। ਸਾਡੇ ਪੰਜਾਬ ਦੀ ਸਾਡੇ ਪੰਜਾਬ ਦਾ ਵਿਰਸਾ ਬਹੁਤ ਹੀ ਇਤਿਹਾਸਕ ਚੀਜ਼ ਹੈ ਇਹ। ਪੰਜਾਬ 'ਚ ਹੁਣ ਬਹੁਤ ਹੀ ਘੱਟ ਜਗ੍ਹਾ 'ਤੇ ਦੇਖਣ ਨੂੰ ਮਿਲਦੀ ਹੈ ਪੰਜਾਬ ਦਾ ਵਿਰਸਾ। ਇਹਦੀ ਆਪਣੇ ਕੋਲ ਰਿਪੇਅਰ ਹੋਣ ਲਈ ਆਈ ਸੀ ਅਤੇ ਅੱਜ ਲਗਭਗ ਰਿਪੇਅਰ ਹੋ ਜਾਣੀ ਅਤੇ ਰਿਪੇਅਰ ਕਰਕੇ ਆਪਾਂ ਇਹ ਭੇਜ ਦੇਣੀ ਆ ਅਤੇ ਉੱਥੇ ਫਿੱਟ ਹੋ ਜਾਣੀ ਹੈ। ਇਹ ਜਿਹੜੀਆਂ ਚੀਜ਼ਾਂ ਲਗਭਗ ਪੰਜਾਬ 'ਚੋਂ ਅਲੋਪ ਹੋ ਚੁੱਕੀਆਂ ਨੇ। ਇਹ ਸਾਡੇ ਪਿੰਡ ਦੀ ਹਲਟੀ ਹੈ, ਜਿਹੜੀ ਕਿ ਕੁਛ ਚੰਗੇ ਇਨਸਾਨਾਂ ਦੇ, ਕੁਛ ਚੰਗੇ ਬੰਦਿਆਂ ਦੇ ਸਦਕਾ ਇਹ ਸਾਂਭੀ ਹੋਈ ਅੱਜ ਤੱਕ। ਬਹੁਤ ਹੀ ਘੱਟ ਥਾਵਾਂ 'ਤੇ ਦੇਖਣ ਨੂੰ ਮਿਲਦੀ ਹੈ ਇਹ। ਬਾਕੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ, ਫੋਲੋ ਜ਼ਰੂਰ ਕਰੋ ਅਤੇ ਸਾਡੇ ਦੋਆਬਾ ਵੇਲਡਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਓਕੇ ਜੀ, thank you.